ਇਹ ਮੇ- ਮੇਰੀ airline ਆ ਜੀ ਰਾਇਨਏਅਰ, ਯੂਰਪ ਦੀ ਸਭ ਤੋਂ ਵੱਡੀ ਕਹਿ ਸਕਦੇ ਤੇ ਸਭ ਤੋਂ ਵੱਧ ਪੈਸੇਂਜਰ ਅਸੀਂ ਟਰਾਂਸਪੋਰਟ ਕਰਦੇ ਤੇ ਸਾਰੇ ਯੂਰਪ ਦੇ ਵਿੱਚ ਜੀ ਆਪਰੇਟ ਅਸੀਂ ਕਰਦੇ ਜੀ।
spain ਦੀ airline ਦੇ ਵਿੱਚ ਸਭ ਤੋਂ ਪਹਿਲਾ ਬਣਿਆ sikh nojwaan pilot. Guru Sahib ji ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਪਹੁੰਚੇ ਸੱਚਖੰਡ ਸ੍ਰੀ ਦਰਬਾਰ ਸਾਹਿਬ। ਐਸਜੀਪੀਸੀ ਵੱਲੋਂ ਨੌਜਵਾਨ ਨੂੰ ਕੀਤਾ ਗਿਆ ਸਨਮਾਨਿਤ। ਆਓ ਨੌਜਵਾਨ ਦੇ ਨਾਲ ਕਰਦੇ ਹਾਂ ਆਪਾਂ ਗੱਲਬਾਤ। ਸਿੱਖਾਂ ਨੇ ਪੂਰੀ ਦੁਨੀਆ ਦੇ ਵਿੱਚ ਸਿੱਖੀ ਦਾ ਨਾਂ ਰੋਸ਼ਨ ਕੀਤਾ ਹੈ। kapurthala ਜ਼ਿਲ੍ਹਾ ਦੇ ਰਹਿਣ ਵਾਲੇ ਨੌਜਵਾਨ ਨੇ ਛੋਟੀ ਉਮਰ ਦੇ ਵਿੱਚ spain ਦੇ ਵਿੱਚ ਬਣਿਆ pilot. Pilot ਬਣਨ ਤੋਂ ਬਾਅਦ ਉਹ ਪਰਿਵਾਰ ਸਮੇਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਲਈ ਪਹੁੰਚੇ। ਉੱਥੇ ਹੀ ਐਸਜੀਪੀਸੀ ਅਧਿਕਾਰੀਆਂ ਵੱਲੋਂ ਵੀ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਜਦੋਂ ਆਪਾਂ ਇਸ ਨੌਜਵਾਨ ਦੇ ਨਾਲ ਗੱਲਬਾਤ ਕੀਤੀ ਤਾਂ ਉਸ ਦਾ ਕਹਿਣਾ ਕਿ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਉਸਨੇ pilot ਦੀ ਪੜ੍ਹਾਈ ਕਰਨੀ ਸ਼ੁਰੂ ਕੀਤੀ। ਉਸ ਤੋਂ ਬਾਅਦ ਉਸ ਨੂੰ spain airline ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਪੂਰੀ ਦੁਨੀਆ ਦੇ ਵਿੱਚ ਸਿੱਖਾਂ ਵੱਲੋਂ ਸਿੱਖੀ ਦਾ ਨਾਂ ਰੋਸ਼ਨ ਕੀਤਾ ਜਾ ਰਿਹਾ ਹੈ, ਜਿਸ ਦੇ ਚਲਦੇ spain ਦੇ ਵਿੱਚ ਪੰਜਾਬ ਦੇ ਜ਼ਿਲ੍ਹਾ kapurthala ਦੇ ਨੌਜਵਾਨ ਰੈਨਏਅਰ airline ਵਿੱਚ pilot ਬਣਿਆ ਅਤੇ spain ਰੈਨ ਏਅਰ airlines ਦੇ ਵਿੱਚ ਇਹ ਪਹਿਲਾ sikh nojwaan ਹੈ ਜੋ ਘੱਟ ਉਮਰ ਦੇ ਵਿੱਚ pilot ਬਣਿਆ ਅਤੇ ਪਰਿਵਾਰ ਸਮੇਤ ਜਦੋਂ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਪਹੁੰਚੇ ਤਾਂ ਇਸ ਦੌਰਾਨ ਦਰਬਾਰ ਸਾਹਿਬ ਨੂੰ ਸੂਚਨਾ ਕੇਂਦਰ ਵਿੱਚ ਐਸਜੀਪੀਸੀ ਅਧਿਕਾਰੀ ਵੱਲੋਂ ਵੀ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ pilot ਬਣੇ sikh nojwaan ਨੇ ਦੱਸਿਆ ਕਿ ਉਹ ਜ਼ਿਲ੍ਹਾ kapurthala ਦੇ ਰਹਿਣ ਵਾਲੇ ਹਨ ਤੇ ਪਿਛਲੇ ਲੰਬੇ ਸਮੇਂ ਤੋਂ spain ਦੇ ਵਿੱਚ ਰਹਿ ਰਹੇ ਹਨ ਅਤੇ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਉਸਨੇ pilot ਦੀ ਪੜ੍ਹਾਈ ਸ਼ੁਰੂ ਕੀਤੀ ਤੇ ਤਿੰਨ ਸਾਲਾਂ ਵਿੱਚ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਹੁਣ ਰੈਨ ਏਅਰ airlines ਦੇ ਵਿੱਚ ਪਹਿਲਾ sikh ਵਜੋਂ pilot ਬਣਿਆ। ਉਹਨਾਂ ਨੇ ਦੱਸਿਆ ਕਿ ਯੂਰਪ ਦੀ ਸਭ ਤੋਂ ਵੱਡੀ airline ਹੈ, ਜਿਸ ਵਿੱਚ ਉਹਨਾਂ ਨੂੰ ਬਤੌਰ pilot ਦੇ ਤੌਰ ਤੇ ਕੰਮ ਕਰਨ ਦਾ ਮੌਕਾ ਮਿਲਿਆ ਹੈ ਅਤੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ ਉਹ ਭਾਰਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਲਈ ਪਹੁੰਚੇ ਹਨ।
ਤੁਹਾਡਾ ਕੀ ਕਹਿਣਾ ਚਾਹੋਗੇ, ਏਡੀ ਵੱਡੀ ਉਪਲਬਧੀ ਮਿਲੀ ਹੈ, ਸ਼ੁਕਰਾਨਾ ਕਰਨ ਪਹੁੰਚੇ ਜੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਜੀ ਮਨਰਾਜ ਸਿੰਘ ਔਜਲਾ ਤੇ ਅੱਜ ਦਾ ਮੇਨ ਮਕਸਦ ਇਹੀ ਆ ਜੀ, ਇਹ ਮਹਾਰਾਜ ਜੀ ਦੇ ਸਾਹਮਣੇ ਇਹ ਆਪਣੇ ਟਾਰਗੇਟ ਤੇ ਪਹੁੰਚੇ ਹੋਏ ਉਹਨਾਂ ਦੀ ਸ਼ੁਕਰਾਨਤਾ ਕਰਨੀ ਤੇ ਬਸ ਜੀ, ਇਹ ਬਹੁਤ ਬਹੁਤ ਜ਼ਿਆਦਾ ਕਿਰਪਾ ਹੋਈ ਜੀ।
ਕਿੱਥੇ ਜੋਬ ਲੱਗੀ ਹੈ ਤੇ ਕੀ ਕਹਿਣਾ ਚਾਹੋਗੇ, ਬਤੌਰ sikh ਦੇ ਤੌਰ ਤੇ ਤੁਹਾਨੂੰ ਜੋਬ ਮਿਲੀ ਹੈ, ਕਿੰਨਾ ਕੁ ਮਾਣ ਮਹਿਸੂਸ ਹੋਇਆ?
ਸਭ ਤੋਂ ਪਹਿਲਾਂ ਜੀ ਇਹ ਜੀ ਸਭ ਤੋਂ ਪਹਿਲਾਂ ਜੀ ਇਹ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਇਹ ਆਪਣੀ ਮੰਜ਼ਿਲ ਤੇ ਇਹ ਪਹੁੰਚੇ ਗਿਆ ਤੇ sikh ਹੋਣ ਦੇ ਤੇ ਤੇ ਸਭ ਤੋਂ ਵੱਧ ਮਾ- ਅਹ ਮਾਣ ਮੈਨੂੰ ਮੇਰੀ ਫੈਮਿਲੀ ਦਾ ਤੇ ਇਹ ਮੇ- ਮੇਰੀ airline ਆ ਜੀ ਰਾਇਨਏਅਰ, ਯੂਰਪ ਦੀ ਸਭ ਤੋਂ ਵੱਡੀ ਕਹਿ ਸਕਦੇ ਤੇ ਸਭ ਤੋਂ ਵੱਧ ਪੈਸੇਂਜਰ ਅਸੀਂ ਟਰਾਂਸਪੋਰਟ ਕਰਦੇ ਤੇ ਸਾਰੇ ਯੂਰਪ ਦੇ ਵਿੱਚ ਜੀ ਆਪਰੇਟ ਅਸੀਂ ਕਰਦੇ ਜੀ।
ਤਾਂ ਸਫ਼ਰ ਕਿਵੇਂ ਦਾ ਰਿਹਾ ਅੱਜ ਸ਼ੁਰੂਆਤੀ ਦੌਰ ਦੇ ਵਿੱਚ, ਸਫ਼ਰ ਕਿਵੇਂ ਸ਼ੁਰੂ ਕੀਤਾ?
ਮਹਾਰਾਜ ਜੀ ਦੀ ਕਿਰਪਾ ਨਾਲ ਜੀ ਬਹੁਤ ਸ਼ਾਨਦਾਰ ਜੀ।
ਜੀ, ਕਿਵੇਂ ਕਿੰਨੀ ਕੁ ਮਿਹਨਤ ਕਰਨੀ ਪਈ, ਕਿੰਨਾ ਕੁ ਕੰਪੀਟੀਸ਼ਨ ਕਿੰਨਾ ਟਫ, ਕਿਉਂਕਿ ਜਦੋਂ ਕੋਰਸ ਕੀਤਾ, ਜਦ ਪੜ੍ਹਾਈ ਕੀਤੀ, ਪੜ੍ਹਾਈ ਤੋਂ ਬਾਅਦ ਕੋਰਸ ਸ਼ੁਰੂ ਹੋਇਆ ਤਾਂ ਕਿੰਨਾ ਕੁ ਸਮਾਂ ਲੱਗਿਆ ਔਰ ਕਿੰਨੀ ਕੁ ਮਿਹਨਤ ਕਰਨੀ ਪਈ?
ਜੀ। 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 ਦੇਖੋ ਜੀ, ਮਿਹਨਤ ਤੋਂ ਬਗੈਰ ਇਹ ਕੁਛ ਨਹੀਂ ਹੋ ਸਕਦਾ ਤੇ ਇਸ ਅਮ, ਆਪਣੇ ਟਾਰਗੇਟ ਤੇ ਪਹੁੰਚਣ ਲਈ ਬਹੁਤ ਹੀ ਛੋਟੀ ਗੱਲ ਵੀ ਨਹੀਂ ਪਰ ਬਹੁਤ ਹੀ ਵੱਡੀ ਗੱਲ ਵੀ ਨਹੀਂ। ਸਭ ਤੋਂ ਤਗੜਾ ਐਡਵਾਈਸ ਜੇ ਮੈਂ ਕਿਸੇ ਨੂੰ ਵੀ ਦੇਣਾ ਹੋਵੇ, ਉਹ ਇਹੀ ਆ ਵੀ ਜਿਹੜੀ ਚੀਜ਼ ਦਾ ਵੀ ਤੁਹਾਨੂੰ ਪੂਰਾ ਕਹਿ ਲਓ ਚਾਅ ਵਾ, ਤੇ ਚਾਹੇ ਉਹ ਫਿਰ ਚੀਜ਼ ਜਿੰਨੀ ਮਰਜ਼ੀ ਔਖੀ ਹੋਵੇ, ਤੁਸੀਂ ਕਰ ਸਕਦੇ ਤੇ ਪਰ ਮਿਹਨਤ ਤੋਂ ਬਗੈਰ ਕੁਛ ਨਹੀਂ ਹੋ ਸਕਦਾ।
ਪਹੁੰਚੇ ਜੇ ਤੁਹਾਡੇ ਬੇਟੇ ਨੂੰ ਵੱਡੀ ਉਪਲਬਧੀ ਮਿਲੀ ਹੈ।
ਮੇਰਾ ਨਾਮ ਜੋਗਿੰਦਰ ਸਿੰਘ ਔਜਲਾ ਜੀ। ਅਹ ਮੇਰਾ ਬੇਟਾ ਮਨਰਾਜ ਸਿੰਘ ਔਜਲਾ ਤੇ ਇਹ ਬਣੇ ਆ ਅਹ spain ਦੇ ਵਿੱਚ ਰਾਇਨਏਅਰ ਦੇ ਵਿੱਚ pilot ਬਣੇ ਆ, ਫਸਟ ਆਫੀਸਰ ਉਹ ਤਾਂ ਜੀ। ਤੇ ਹਰ ਪੰਜ ਸੌ ਘੰਟੇ ਬਾਅਦ ਜਿੱਦਾਂ ਪ੍ਰਮੋਟ ਹੋ ਜਾਂਦੇ ਆ ਤੇ ਦੋ ਇੱਕ ਵਾਰ ਪ੍ਰਮੋਟ ਹੋ ਚੁੱਕੇ ਆ, ਦੂਸਰੀ ਵਾਰ ਗੱਲ ਕੀ ਬਹੁਤ ਜਲਦੀ ਆ ਕਿ ਜਲਦੀ ਪ੍ਰਮੋਟ ਹੋ ਜਾਣਗੇ। ਤੇ ਅਹ, ਕੈਪਟਨ ਤੱਕ ਪਹੁੰਚਣ ਲਈ ਤਕਰੀਬਨ ਢਾਈ ਤੋਂ ਢਾਈ ਹਜ਼ਾਰ ਤੋਂ ਤਿੰਨ ਹਜ਼ਾਰ ਘੰਟਾ ਚਾਹੀਦਾ ਹੁੰਦਾ ਜੀ ਤੇ ਜਲਦੀ ਗੱਲ ਕੀ ਆਪਣੇ ਟਾਰਗੇਟ ਵੱਲ ਨੂੰ ਪਹੁੰਚ ਰਹੇ ਆ।
ਕਿੰਨਾ ਕੁ ਮਾਣ ਮਹਿਸੂਸ ਹੋਇਆ ਕਿ ਪਹਿਲੇ sikh ਹੈ?
ਇਹ ਜੀ ਮਾਣ, ਜੇ ਮਾਣ ਤੁਸੀਂ ਕਹੋ ਤੇ ਇਹ ਸ਼ਬਦ ਨਹੀਂ ਬਿਆਨ ਕੀਤੇ, ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਇਹ ਸਾਰੀ ਮਾਣ ਤੋਂ ਵੱਧ ਜਿਹੜੀ ਗੱਲ ਹੈ ਜੀ, ਇਹ ਗੁਰੂ ਰਾਮਦਾਸ ਜੀ ਦੀ ਕਿਰਪਾ ਵਾ, ਉਹਨਾਂ ਦੀ ਬਖਸ਼ਿਸ਼ ਹੈ ਜੀ। ਅਹ ਚਲਾਕੀ ਕੋਈ ਨਹੀਂ ਜੀ ਇਸ ਚੀਜ਼ ਦੇ ਵਿੱਚ। ਅਹ ਇਹ ਜਿੱਦਾਂ ਗੱਲ ਕੀ ਜਦੋਂ ਆਪਾਂ ਉਹਦਾ ਓਟ ਆਸਰਾ ਲੈਂਦੇ ਹਾਂ, ਉਹ ਚੰਗੇ ਰਸਤੇ ਅਕਾਲ ਪੁਰਖ ਦਿੰਦਾ ਵਾ, ਚੰਗੇ ਰਸਤੇ ਗੱਲ ਕੀ ਬੇਟੇ ਨੂੰ ਦਿੱਤੇ ਤੇ ਇੱਥੋਂ ਤੱਕ ਪਹੁੰਚ ਸਕੇ ਆ ਜੀ।
ਜਿਹੜੇ ਬੱਚੇ ਬਾਹਰ ਜਾਂਦੇ ਆ, ਉਹਨਾਂ ਨੂੰ ਕੀ ਕਰਨਾ ਚਾਹੀਦਾ?
ਅਹ ਜਿਹੜੇ ਵੀ ਅਹ ਠੀਕ ਆ ਜੀ, ਉੱਥੇ ਵੀ motivation ਵਾਸਤੇ ਅਹ ਤਕਰੀਬਨ ਬੁਲਾਉਂਦੇ ਆ ਇਹਨਾਂ ਨੂੰ ਜਿੱਥੇ ਵੀ ਗੱਲ ਕੀ ਹੋ ਸਕਦਾ। ਪਰ ਮੇਰਾ ਵੀ ਇਹੀ ਸੁਨੇਹਾ ਵਾ ਵੀ ਆਪਣੇ ਗੱਲ ਕੀ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਟ ਕਰੋ। ਬੇਸ਼ੱਕ ਗੱਲ ਕੀ ਵੱਡੀਆਂ ਪ੍ਰਾਪਰਟੀਆਂ ਨਾ ਬਣਾਓ, ਵੱਡੀਆਂ ਜਾਇਦਾਦਾਂ ਨਾ ਬਣਾਓ, ਕੋਈ ਚੱਕਰ ਨਹੀਂ। ਤੁਹਾਡਾ ਜੇ ਬੱਚਾ ਸੋਹਣਾ ਐਜੂਕੇਟ ਹੋ ਗਿਆ, ਸੋਹਣੀ ਕਿਸੇ ਗੱਲ ਕੀ ਮੰਜ਼ਿਲ ਤੇ ਪਹੁੰਚ ਗਿਆ, ਤੇ ਉਹ ਉਹਨਾਂ ਦੀ ਪ੍ਰਾਪਰਟੀ ਆ। ਇੱਕ ਸੋਚਣ ਦਾ ਢੰਗ ਹੈ ਜੀ ਆਪਣਾ। ਤੇ ਮੈਂ ਤੇ ਇਹੀ ਸਮਝਦਾ ਜੀ ਅਹ ਆਪਣੇ ਬੱਚਿਆਂ ਨੂੰ ਕੀ ਨਾ ਸਪੋਰਟ ਤਾਂ ਹਰ ਮਾਂ-ਬਾਪ ਕਰਦਾ ਜੀ, ਪਰ ਮੈਂ ਕਹਿੰਦਾ ਵੀ ਜੋ ਵੀ ਜਦੋਂ ਬਚਪਨ ਤੋਂ ਗੱਲ ਕੀ ਆਪਣੇ ਬੱਚਿਆਂ ਨੂੰ ਸਮਝਣ ਦੀ ਜ਼ਰੂਰਤ ਹੈ, ਖੁੱਲੀਆਂ ਗੱਲਾਂ ਕਰੋ ਉਹਨਾਂ ਦੇ ਨਾਲ, ਜਿੱਧਰ ਨੂੰ ਗੱਲ ਕੀ ਬੱਚਾ ਜਾਂਦਾ ਉਹਦੀ ਸਪੋਰਟ ਕਰੋ ਜੀ। ਵਾਹਿਗੁਰੂ।
ਗੈਰ ਕਾਨੂੰਨੀ ਰਾਹ।
ਤੇ ਕੋਈ ਵੀ ਕੀ ਨਾਮ ਆ ਕਿ ਜਿੱਦਾਂ ਅੱਜ ਕੱਲ੍ਹ ਬੱਚਿਆਂ ਦਾ ਰੁਝਾਨ ਆ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਵੀ ਦੂਸਰਿਆਂ ਦੇਸ਼ਾਂ ਦੇ ਵਿੱਚ ਜਾ ਰਹੇ ਆ। ਅਗਰ ਤੁਸੀਂ ਲੀਗਲੀ ਸਭ ਕੁਝ ਕਰਨਾ ਚਾਹੁੰਦੇ ਆ, ਸਿਰਫ ਘਾਟ ਇਨਫੋਰਮੇਸ਼ਨ ਦੀ ਹੈ ਜੀ। ਮੈਂ ਸਮਝਦਾ ਜਦੋਂ ਆਪਾਂ ਨੂੰ ਇਨਫੋਰਮੇਸ਼ਨ ਨਹੀਂ ਨਾ, ਉਦੋਂ ਹੀ ਆਪਾਂ ਕੋਈ ਨਾ ਕੋਈ ਗਲਤ ਸਟੈਪ ਲੈਂਦੇ ਆ।
ਵਾਹਿਗੁਰੂ।
ਜਦੋਂ ਆਪਾਂ ਨੂੰ ਪ੍ਰੋਪਰ ਗੱਲ ਕੀ ਇਨਫੋਰਮੇਸ਼ਨ ਹੁੰਦੀ ਹੈ, ਇੱਥੋਂ ਤੱਕ ਕਿ ਕਈ ਵਾਰੀ ਆਪਣੇ ਰਿਸ਼ਤੇਦਾਰਾਂ ਕੋਲੋਂ ਲੁਕਾਉਂਦੇ, ਜਿਹੜੇ ਕਿ ਪਹਿਲੋਂ ਬਾਹਰ ਗਏ ਹੁੰਦੇ, ਵੈਲ ਸੈਟਲ ਹੁੰਦੇ ਆ। ਆਪਾਂ ਨੂੰ ਚਾਹੀਦਾ ਵਾ ਪਹਿਲੋਂ ਸਗੋਂ ਆਪਾਂ ਉਹਨਾਂ ਦੇ ਨਾਲ ਸਾਰੀ ਗੱਲਬਾਤ ਕਰੀਏ, ਤਾਂ ਕਿ ਅਸੀਂ ਕਿਸੇ ਗਲਤ ਅ, ਰਸਤੇ ਤੇ ਨਾ ਗੱਲ ਕੀ ਚੱਲੀਏ, ਕਿਸੇ ਠੱਗੇ ਨਾ ਜਾਈਏ। ਬਾਅਦ ਵਿੱਚ ਉੱਥੇ ਪਹੁੰਚ ਕੇ ਕੋਈ ਫਾਇਦਾ ਨਹੀਂ, ਪਰ ਆਪਾਂ ਕਈ ਵਾਰੀ ਉਹ ਚੀਜ਼ਾਂ ਲੁਕਾਉਂਦੇ ਰਹਿੰਦੇ ਆ। ਮੈਂ ਕਹਿੰਦਾ ਇਹ ਚੀਜ਼ਾਂ ਸਗੋਂ ਪਹਿਲੋਂ ਸਾਨੂੰ ਅ, ਆਪਣੇ ਰਿਸ਼ਤੇਦਾਰਾਂ ਕੋਲੋਂ, ਆਪਣੇ ਸੱਜਣਾ ਮਿੱਤਰਾਂ ਕੋਲੋਂ ਪਹਿਲੋਂ ਗੱਲ ਕੀ ਹੈ ਜਾਣਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ।